ਸਿਆਣਦਾ ਨਹੀਂ ਬਾਬਾ।
ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਆਪਾਂ ਜਿਹੜੇ ਪਹੁੰਚ ਗਏ kotkapura ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਟਾਈਮ ਜਿਹੜਾ ਹੋ ਗਿਆ 7:30 ਜੀ, ਤੇ ਤਰੀਕ ਹੈਗੀ ਹੈ ਜੀ 10 ਮਾਰਚ 2025। ਤੇ ਲਓ ਜੀ, ਬੋਲੀ ਜਿਹੜੀ ਸਟਾਰਟ ਹੋ ਗਈ ਹੈ ਤੇ ਦੇਖਦੇ ਹਾਂ ਅੱਜ ਜਿਹੜਾ ਕੀ ਰੇਟ ਜਾਂਦੀ ਹੈ ਤੂੜੀ।
220, 250 ਰੁਪਇਆ ਯਾਰ। 250, 60, 65, 70, 75, 275, 275, 80, 85, 90, 95, 300, 300 ਰੁਪਇਆ।
ਠੀਕ ਆ ਬਾਪੂ।
ਹੈ ਵੀ 5 ਰੁਪਏ, 10। ਕਿੱਥੇ ਜਾਣੀ ਆਪਾਂ ਬਈ? ਸੀਵੇਂ ਜਾਏਗਾ? ਉਹ ਫੜ 500 ਰੁਪਏ ਕਿਰਾਇਆ। 310 ਰੁਪਏ ਬੋਲਾਂ ਬਾਈ ਕਿਨੇ? 310 ਰੁਪਏ ਬਈ। ਆ ਜਾ, 50 ਰੁਪਏ ਦੇ ਦੇ।
ਲਓ ਜੀ, ਪਹਿਲੀ ਟਰਾਲੀ ਜਿਹੜੀ ਲੱਗ ਗਈ 300 ਤੇ 10 ਰੁਪਏ ਲੱਗ ਗਈ ਅੱਜ 10 ਮਾਰਚ ਦਾ ਜਿਹੜਾ ਰੇਟ ਆ। ਤੇ ਨਗ ਅੱਜ 7 ਹੀ ਆਇਆ ਜੀ, ਦੇਖ ਸਕਦੇ 7-8 ਨਗ ਹੀ ਆਇਆ ਜੀ। ਲਓ ਜੀ, ਦੂਸਰੀ ਟਰਾਲੀ ਦਾ ਦੇਖਦੇ ਆ ਕੀ ਰੇਟ ਜਾਂਦਾ।
ਅੰਦਰ ਦੀ ਤੂੜੀ ਬੋਲੋ ਜੀ।
230।
250 ਰੁਪਇਆ ਜੀ।
55।
60, 70, 80, 280 ਬੋਲਾਂਗੇ ਨੇ। 90, 290, 95, 295, 300, 5, 10, 15 ਬੋਲਾਂਗੇ ਨੇ। 315 ਰੁਪਏ ਬਾਈ।
ਲਓ ਜੀ, ਦੂਸਰੀ ਟਰਾਲੀ ਵੀ ਜਿਹੜੀ 300 ਤੇ 15 ਰੁਪਏ ਲੱਗ ਗਈ ਜੀ। ਤੇ ਤੀਸਰੀ ਟਰਾਲੀ ਦੇਖਦੇ ਆ ਕੀ ਰੇਟ ਜਾਂਦੀ ਆ। ਤੇ ਨਗ ਤੁਹਾਨੂੰ ਪਤਾ ਹੀ ਹੈ ਜੀ, 8 ਕੇ ਆਏ ਅੱਜ। ਲਓ ਜੀ, ਤੀਜੀ ਟਰਾਲੀ ਤੇ ਪਹੁੰਚ ਗਏ ਆਪਾਂ, ਇਹ ਦੇਖਦੇ ਆ ਕੀ ਰੇਟ ਜਾਂਦੀ ਆ।
ਕਿਹਦੀ ਆ ਬਾਈ? ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਜੀ ਬੋਲੋ।
ਆ ਗਿਆ 250।
250 ਰੁਪਇਆ, 250, 55 ਜੀ, 60, 65, 70, 75, 80, 85, 90, 95, 300, 5, 10, 310 ਬੋਲਾਂਗੇ ਨੇ। 310 ਰੁਪਏ ਬਾਈ। ਕਿਹਦੀ ਹੈ ਬਾਈ?
ਲਓ ਜੀ, ਇਹ ਵੀ 300 ਤੇ 10 ਰੁਪਏ ਲੱਗ ਗਈ ਜੀ ਤੀਸਰੀ ਟਰਾਲੀ ਵੀ। ਚੌਥੀ ਟਰਾਲੀ ਦੇਖਦੇ ਆ ਕੀ ਰੇਟ ਜਾਂਦੀ ਆ।
ਇੰਟਰਨੈਸ਼ਨਲ ਸਾਫੇ ਵਾਲਾ ਨਹੀਂ ਹੈ। ਰਜਿਸਟਰਡ ਆ।
ਕਿਹਦੀ ਆ ਬਾਈ? ਬੋਲੋ ਜੀ। ਬੋਲੋ ਜੀ, ਬੋਲੋ। 250, 55, 60, 65, 70, 75, 80, 85, 90, 95, 295, 305, 305 ਬੋਲਾਂਗੇ ਨਾ? 200 ਰੁਪਿਆ।
ਲਓ ਜੀ, 300 ਤੇ 5 ਰੁਪਏ ਲੱਗ ਗਏ ਜੀ। ਲਓ ਜੀ, ਪਹੁੰਚ ਗਏ ਹਾਂ ਪੰਜਵੀਂ ਟਰਾਲੀ ਤੇ। ਇਹ ਦੇਖਦੇ ਹਾਂ ਕੀ ਰੇਟ ਜਾਂਦੀ ਹੈ।
ਬਾਈ, ਬਾਹਰ ਦੀ ਤੂੜੀ ਆ, ਮਾੜੀ ਮੋਟੀ ਆ ਸਕਦੀ ਆ।
आदमी जाएगा आदमी।
200 ਰੁਪਿਆ ਕਿਰਾਇਆ। ਬੋਲੋ ਜੀ।
200 ਰੁਪਇਆ ਦੇ ਜੀ।
250 ਰੁਪਿਆ, 250 ਰੁਪਿਆ, 250 ਰੁਪਿਆ, 60, 65, 265, 70, 75, 80, 85, 90, 290 ਬੋਲਾਂਗੇ ਨਾ? 95 ਬੋਲਦਾ ਕੋਈ? 300 ਰੁਪਿਆ ਜੀ, 300 ਰੁਪਏ। ਬਾਈ ਕਿੱਥੇ? ਸੰਗਮੀ।
ਲਓ ਜੀ, ਇਹ ਵੀ 300 ਦੇ ਰੁਪਿਆ ਲੱਗ ਗਿਆ ਜੀ।
ਆ ਬਾਈ ਨੂੰ ਦੇ ਦੇ।